ਹਾਲੇਲੂਇਆ। ਸਵੇਰ ਦੀ ਪ੍ਰਾਰਥਨਾ ਦੇ ਵਿੱਚ ਇਕੱਠੇ ਹੋਏ ਮੇਰੇ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਜੀ ਦੀ। ਤੇ ਆਓ ਅਸੀਂ ਆਪਣੀਆਂ ਅੱਖਾਂ ਨੂੰ ਬੰਦ ਕਰੀਏ, ਆਪਣੇ ਹੱਥ ਸਵਰਗਾਂ ਦੇ ਵੱਲ ਉਠਾਈਏ ਤਾਂ ਜੋ ਆਪਾਂ ਸਵੇਰ ਦੀ ਪ੍ਰਾਰਥਨਾ ਦੇ ਵਿੱਚ ਜਾਈਏ। Hallelujah, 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 hallelujah. ਸੱਚੇ ਤੇ ਸਾਮਰਥੀ ਪਰਮੇਸ਼ਰ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪਿਤਾ, ਇਸ ਸੁੰਦਰ ਸਵੇਰ ਲਈ ਪ੍ਰਭੂ ਜੀ, ਇਸ ਸੁੰਦਰ ਮੌਕੇ ਲਈ ਜੋ ਤੁਸੀਂ ਆਪਣੇ ਬੱਚਿਆਂ ਲਈ ਠਹਿਰਾਇਆ ਪ੍ਰਭੂ ਜੀ। ਅਸੀਂ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਪਿਤਾ ਪਰਮੇਸ਼ਰ ਕਿ ਤੁਸੀਂ ਸਾਨੂੰ ਇਸ ਕਾਬਿਲ, ਇਸ ਯੋਗ ਸਮਝਿਆ ਪਿਤਾ ਪਰਮੇਸ਼ਰ ਕਿ ਅਸੀਂ ਅੱਜ ਇਸ ਸੁੰਦਰ ਤੇ ਪਵਿੱਤਰ ਦਿਨ ਤੁਹਾਡੇ ਨਾਮ ਨੂੰ ਵਡਿਆਈ ਦੇ ਸਕੀਏ, ਤੁਹਾਡੇ ਨਾਮ ਦੀ ਮਹਿਮਾ ਕਰ ਸਕੀਏ ਪਿਤਾ ਪਰਮੇਸ਼ਰ। ਪਵਿੱਤਰ ਆਤਮਾ ਜੀ, ਅਸੀਂ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਪ੍ਰਭੂ ਜੀ, ਤੁਸੀਂ ਵੱਡੀ ਦਇਆ ਤੇ ਕਿਰਪਾ ਦੇ ਨਾਲ ਸਾਨੂੰ ਸਭ ਨੂੰ ਇਕੱਠਿਆਂ ਕੀਤਾ ਪ੍ਰਭੂ। ਇਸ ਪ੍ਰਾਰਥਨਾ ਦੇ ਵਿੱਚ ਤੁਸੀਂ ਸਾਨੂੰ ਸ਼ਾਮਿਲ ਕੀਤਾ ਇੱਕ ਵੱਡੀ ਆਸ਼ੀਸ਼ ਤੇ ਚੰਗਿਆਈ ਦੇਣ ਲਈ ਪ੍ਰਭੂ ਜੀ, ਕਿਉਂਕਿ ਤੁਸੀਂ ਅਤਿ ਮਹਾਨ ਪਰਮੇਸ਼ਰ ਹੋ। ਤੁਹਾਡੇ ਕੰਮ ਜਿਹੜੇ ਸਾਡੇ ਜ਼ਿੰਦਗੀਆਂ ਵਿੱਚ ਬਹੁਤ ਅੱਤ ਤੇ ਪਵਿੱਤਰ ਨੇ ਪ੍ਰਭੂ ਜੀ। ਤੁਸੀਂ ਦਇਆ ਦੇ ਸਾਗਰ ਹੋ, ਰਹਿਮ ਕਰਨ ਵਾਲੇ ਪਰਮੇਸ਼ਰ ਹੋ ਪ੍ਰਭੂ। ਤੁਸੀਂ ਦਿਆਲੂ ਤੇ ਕਿਰਪਾਲੂ ਪਰਮੇਸ਼ਰ ਹੋ। ਤੁਸੀਂ ਕਦੇ ਵੀ ਸਾਨੂੰ ਇਕੱਲਿਆਂ ਨਹੀਂ ਛੱਡਦੇ, ਹਮੇਸ਼ਾ ਸਾਡੇ ਨਾਲ ਰਹਿੰਦੇ ਹੋ ਪਿਤਾ ਪਰਮੇਸ਼ਰ। ਤੁਸੀਂ ਆਪਣੇ ਸੱਜੇ ਹੱਥ ਦੇ ਨਾਲ ਸਾਨੂੰ ਸੰਭਾਲ ਕੇ ਰੱਖਦੇ ਹੋ ਪ੍ਰਭੂ ਜੀ। ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ, ਤੁਹਾਡੇ ਸ਼ੁਕਰਗੁਜ਼ਾਰੀ ਕਰਦੇ ਹਾਂ ਤੇ ਆਪਣੀ ਪੂਰੀ ਜ਼ਿੰਦਗੀ ਨੂੰ, ਇਸ ਜੀਵਨ ਨੂੰ ਤੁਹਾਡੇ ਪਾਕ ਪਵਿੱਤਰ ਹੱਥਾਂ ਦੇ ਵਿੱਚ ਸੌਂਪਦੇ ਹਾਂ ਪ੍ਰਭੂ ਜੀ। ਪਿਤਾ ਪਰਮੇਸ਼ਰ, ਜਿਸ ਤਰ੍ਹਾਂ ਦੀ ਨੇਚਰ ਸੂਬੇਦਾਰ ਦੀ ਸੀ, ਜਿਸ ਤਰ੍ਹਾਂ ਦੀ ਨੇਚਰ ਰਾਜਾ ਦਾਊਦ ਦੀ ਸੀ ਪਿਤਾ ਪਰਮੇਸ਼ਰ, ਅਸੀਂ ਪ੍ਰਾਰਥਨਾ ਕਰਦੇ ਹਾਂ ਕਿ ਸਾਡੀ ਵੀ ਨੇਚਰ ਨੂੰ, ਸਾਡੇ ਵੀ ਵਿਸ਼ਵਾਸ ਨੂੰ ਉਹੋ ਜਿਹਾ ਹੀ ਕਰ ਦਿਓ ਪ੍ਰਭੂ ਜੀ। ਅਸੀਂ ਵੀ ਪੂਰੇ ਦਿਲ ਨਾਲ, ਪੂਰੇ ਮਨ ਨਾਲ ਤੁਹਾਡੀ ਵਡਿਆਈ ਕਰਨ ਵਾਲੇ ਹੋ ਜਾਈਏ। ਅਸੀਂ ਰੂਹ ਅਤੇ ਸੱਚਾਈ ਨਾਲ ਭਰਪੂਰ ਹੋ ਕੇ ਪ੍ਰਭੂ ਜੀ ਤੁਹਾਡੀ ਆਰਾਧਨਾ ਕਰ ਸਕੀਏ, ਤੁਹਾਡੀ ਮਹਿਮਾ ਕਰ ਸਕੀਏ। ਪਿਤਾ ਪਰਮੇਸ਼ਰ, ਸਾਨੂੰ ਇਸ ਕਾਬਿਲ ਬਣਾ ਲਓ, ਕਿਉਂਕਿ ਪਿਤਾ ਪਰਮੇਸ਼ਰ ਤੁਹਾਡਾ ਪਵਿੱਤਰ ਆਤਮਾ ਇਹ ਸਭ ਕੁਝ ਕਰ ਸਕਦਾ। ਸਾਡੇ ਵਿੱਚ ਕੋਈ ਤਾਕਤ ਨਹੀਂ ਹੈਗੀ, ਸਾਰੀਆਂ ਤਾਕਤਾਂ ਤੁਹਾਡੇ ਵਿੱਚ ਨੇ, ਸਾਰੀਆਂ ਲਿਆਕਤਾਂ ਤੁਹਾਡੇ ਵਿੱਚ ਹਨ ਪਿਤਾ। ਤੇ ਆਓ ਪਿਤਾ ਪਰਮੇਸ਼ਰ, ਦਿਨ ਭਰ ਸਾਡੀ ਮਦਦ ਕਰੋ, ਸਾਡੇ ਕੰਮਾਂ ਦੇ ਵਿੱਚ ਸਾਡੀ ਮਦਦ ਕਰੋ ਪ੍ਰਭੂ ਜੀ, ਸਾਡੇ ਰਾਸਤਿਆਂ ਦੇ ਵਿੱਚ ਸਾਡੀ ਮਦਦ ਕਰੋ ਪਿਤਾ ਪਰਮੇਸ਼ਰ। ਆਪਣੀ ਸਾਮਰਥ ਨੂੰ, ਆਪਣੀ ਕਿਰਪਾ ਨੂੰ ਸਾਡੇ ਪਰਿਵਾਰਾਂ ਉੱਤੇ ਬਣਾਈ ਰੱਖੋ ਪਿਤਾ ਪਰਮੇਸ਼ਰ। ਆਪਣੇ ਬੱਚਿਆਂ ਦੇ ਸੋਰਸ ਆਫ ਇਨਕਮ ਤੇ ਬਰਕਤ ਦਿਓ ਪ੍ਰਭੂ ਜੀ। ਸਾਡੇ ਕੰਮਾਂ ਕਾਰਾਂ ਨੂੰ ਬਲੈਸ ਕਰੋ ਪਿਤਾ ਪਰਮੇਸ਼ਰ। ਅਤੇ ਪਿਤਾ ਪਰਮੇਸ਼ਰ, ਆਪਣੇ ਬੱਚਿਆਂ ਨੂੰ ਚੰਗੇ ਕੰਮਾਂ ਕਾਰਾਂ ਨਾਲ ਬਲੈਸ ਕਰੋ। ਤੁਹਾਡਾ ਧੰਨਵਾਦ ਪ੍ਰਭੂ ਜੀ। ਪਿਤਾ ਪਰਮੇਸ਼ਰ, ਅਸੀਂ ਪ੍ਰਾਰਥਨਾ ਕਰਦੇ ਹਾਂ ਉਹਨਾਂ ਬੱਚਿਆਂ ਲਈ ਪ੍ਰਭੂ ਜੀ ਜਿਹੜੇ ਦੁੱਖਾਂ 'ਚ ਨੇ ਪ੍ਰਭੂ ਜੀ, ਜਿਹੜੇ ਬਿਮਾਰੀਆਂ 'ਚ ਨੇ, ਜਿਨ੍ਹਾਂ ਨੂੰ ਚਿੰਤਾਵਾਂ ਨੇ ਘੇਰਿਆ ਹੋਇਆ, ਜਿਹੜੇ ਨਸ਼ਿਆਂ 'ਚ ਨੇ, ਜਿਹੜੇ ਪਾਪਾਂ 'ਚ ਨੇ, ਜਿਹੜੇ ਵਿਭਚਾਰ 'ਚ ਨੇ ਪ੍ਰਭੂ ਜੀ। ਪਿਤਾ ਪਰਮੇਸ਼ਰ, ਅੱਜ ਹਰੇਕ ਜਨ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਫ੍ਰੀ ਹੋ ਚੁੱਕਾ ਪ੍ਰਭੂ ਜੀ। ਅਤੇ ਪਿਤਾ ਪਰਮੇਸ਼ਰ, ਅਸੀਂ ਵਿਸ਼ਵਾਸ ਕਰਦੇ ਹਾਂ ਕਿ ਤੁਸੀਂ ਸਭ ਨੂੰ ਆਜ਼ਾਦ ਕਰ ਦਿੱਤਾ। ਪਿਤਾ, ਅਸੀਂ ਪ੍ਰਾਰਥਨਾ ਕਰਦੇ ਹਾਂ ਕਿ ਜਿਹੜੀਆਂ ਸ਼ੈਤਾਨ ਦੀਆਂ ਤਾਕਤਾਂ ਨੇ, ਜਿਹੜੀਆਂ ਵੈਰੀ ਦੀਆਂ ਤਾਕਤਾਂ ਨੇ, ਜਿਹੜੀਆਂ ਤੁਹਾਡੇ ਬੱਚਿਆਂ ਨੂੰ ਤੁਹਾਡੇ ਵੱਲ ਵਧਣ ਤੋਂ ਰੋਕਦੀਆਂ ਨੇ, ਜੋ ਬਾਈਬਲ ਪੜ੍ਹਨ ਤੋਂ ਰੋਕਦੀਆਂ ਨੇ ਪਿਤਾ ਪਰਮੇਸ਼ਰ, ਜੋ ਪ੍ਰਾਰਥਨਾ ਵਿੱਚ ਬੈਠਣ ਤੋਂ ਰੋਕਦੀਆਂ ਨੇ ਪ੍ਰਭੂ ਜੀ, ਅੱਜ ਉਹ ਬੱਚੇ ਵੀ ਸ਼ੈਤਾਨ ਦੇ ਬੰਧਨਾਂ ਤੋਂ ਆਜ਼ਾਦ ਹੋ ਰਹੇ ਨੇ ਪ੍ਰਭੂ। ਸ਼ੈਤਾਨ ਦੇ ਸਾਰੇ ਅਧਿਕਾਰਾਂ ਨੂੰ ਪਿਤਾ ਪਰਮੇਸ਼ਰ ਮੈਂ ਅੱਜ ਉਹਨਾਂ ਬੱਚਿਆਂ ਦੀ ਜ਼ਿੰਦਗੀ ਵਿੱਚੋਂ ਖਤਮ ਕਰ ਦਿੰਦੀ ਹਾਂ ਪ੍ਰਭੂ ਜੀ। ਮੈਂ ਸਾਰੇ ਅਧਿਕਾਰਾਂ ਨੂੰ ਜੜੋਂ ਪੱਟ ਸੱਟਦੀ ਹਾਂ ਪਿਤਾ ਪਰਮੇਸ਼ਰ, ਕਿਉਂਕਿ ਤੁਸੀਂ ਸਾਨੂੰ ਇਹ ਅਧਿਕਾਰ ਦਿੱਤੇ ਨੇ, ਇਹ ਵਰਦਾਨ ਦਿੱਤੇ ਨੇ ਪ੍ਰਭੂ ਜੀ। ਇਹਨਾਂ ਵੈਰੀ ਦੀਆਂ ਸ਼ਕਤੀਆਂ ਨੂੰ ਪ੍ਰਭੂ ਮੈਂ ਉਜਾੜਾਂ ਦੇ ਵਿੱਚ ਬੰਨ੍ਹ ਦਿੰਦੀ ਹਾਂ, ਮੈਂ ਸੁੱਕੀਆਂ ਥਾਵਾਂ ਦੇ ਵਿੱਚ ਬੰਨ੍ਹ ਦਿੰਦੀ ਹਾਂ ਪਿਤਾ ਪਰਮੇਸ਼ਰ, ਅਤੇ ਤੁਹਾਡੀ ਬਰਕਤਾਂ ਤੇ ਅਸ਼ੀਸ਼ਾਂ ਨੂੰ ਰਿਲੀਜ਼ ਕਰਦੀ ਹਾਂ ਪ੍ਰਭੂ ਜੀ ਸਵਰਗ ਵਿੱਚ ਤੁਹਾਡੇ ਬੱਚਿਆਂ ਉੱਤੇ। ਪ੍ਰਭੂ, ਤੁਹਾਡੇ ਬੱਚੇ ਤੁਹਾਡੇ ਨਾਂ ਦੇ ਵਿੱਚ ਵੱਧਦੇ ਜਾਣ ਪ੍ਰਭੂ, ਤੁਹਾਡੇ ਫਲਾਂ ਨੂੰ ਲੈ ਕੇ ਆਉਣ ਵਾਲੇ ਹੋ ਜਾਣ ਪ੍ਰਭੂ ਪਿਤਾ, ਤੁਹਾਡੇ ਖੁਸ਼ਖਬਰੀ ਦੇ ਸੁਸਮਾਚਾਰ ਨੂੰ ਫੈਲਾਉਣ ਵਾਲੇ ਹੋ ਜਾਣ ਪਿਤਾ ਪਰਮੇਸ਼ਰ। ਤੇ ਖੁਦਾਵੰਦ, ਆਓ ਆਪਣਾ ਪਵਿੱਤਰ ਆਤਮਾ ਜਿਹੜਾ ਸਾਡਾ ਮਦਦਗਾਰ ਆ ਸਾਡੇ ਲਈ ਭੇਜੋ ਤੇ ਪਿਤਾ ਪਰਮੇਸ਼ਰ ਤੁਹਾਡਾ ਪਵਿੱਤਰ ਆਤਮਾ ਸਾਡੇ ਸਾਰੇ ਕੰਮਾਂ ਦੇ ਵਿੱਚ ਸਾਡੀ ਮਦਦ ਕਰੇ ਤੇ ਦਿਨ ਭਰ ਦੇ ਦਿਨ ਭਰ ਸਾਡੇ ਮੂੰਹ ਨੂੰ, ਸਾਡੀਆਂ ਅੱਖਾਂ ਨੂੰ, ਸਾਡੇ ਕੰਨਾਂ ਨੂੰ, ਸਾਡੇ ਹੱਥਾਂ ਨੂੰ, ਸਾਡੇ ਪੈਰਾਂ ਨੂੰ ਅਤੇ ਇਹਨਾਂ ਤੋਂ ਹੋਣ ਵਾਲੇ ਪਾਪਾਂ ਤੋਂ ਬਚਾ ਕੇ ਰੱਖੇ ਪ੍ਰਭੂ ਜੀ। ਅਤੇ ਪਿਤਾ ਪਰਮੇਸ਼ਰ, ਅਸੀਂ ਵਿਸ਼ਵਾਸ ਕਰਦੇ ਹਾਂ ਕਿ ਤੁਸੀਂ ਸਾਡੀ ਪ੍ਰਾਰਥਨਾ ਨੂੰ ਸੁਣਿਆ ਅਤੇ ਮਨਜ਼ੂਰ ਕਰ ਲਿਆ। ਪ੍ਰਭੂ ਯਿਸੂ ਮਸੀਹ ਜੀ ਦੇ ਪਾਕ ਤੇ ਸਾਮਰਥੀ ਨਾਂ ਦੇ ਵਿੱਚ ਮੰਗ ਲੈਂਦੇ ਹਾਂ, ਆਮੇਨ।